ਮੇਰਾ ਨਾਮ ਮਨਮੀਤ ਕੌਰ, Principal, School of Eminence, Chheharta, Amritsar. ਜਿਹੜੇ ਸਕੂਲ ਆਫ ਐਮੀਨੈਂਸ ਪੰਜਾਬ ਸਰਕਾਰ ਵੱਲੋਂ ਖੋਲ੍ਹੇ ਗਏ ਨੇ, ਇੱਕ ਨਵੀਂ ਸੋਚ ਨੂੰ ਲੈ ਕੇ ਖੋਲ੍ਹੇ ਗਏ ਨੇ। ਇਹ ਸਕੂਲ ਦਾ ਮੋਟੋ ਹੈ school of eminence the, initiate, innovate and inspire. ਇਸ ਮੋਟੋ ਦੇ ਉੱਤੇ ਸਾਡੇ ਸਕੂਲ ਆਫ ਐਮੀਨੈਂਸ ਕੰਮ ਕਰਦੇ ਆ। ਬੱਚਿਆਂ ਦੀ ਜਿਹੜੀ ਐਡਮਿਸ਼ਨ ਹੈ, ਉਹ ਦੋ ਕਲਾਸਿਸ ਦੇ ਵਿੱਚ ਹੁੰਦੀ ਹੈ, 9th and 11th, ਔਰ ਇਹ ਐਡਮਿਸ਼ਨ ਜਿਹੜੀ ਹੈ ਉਹ ਬੱਚਿਆਂ ਦੀ ਮੈਰਿਟ ਬੇਸਿਸ ਤੇ ਥਰੂ ਐਂਟਰੈਂਸ ਐਗਜ਼ਾਮ ਹੁੰਦੀ ਹੈ। ਆਲ ਓਵਰ ਪੰਜਾਬ ਜਿਹੜਾ ਐਗਜ਼ਾਮ ਕਰਵਾਇਆ ਜਾਂਦਾ ਹੈ। ਉਸ ਤੋਂ ਬਾਅਦ ਬੱਚੇ ਦੀ ਇੰਟਰਸਟ ਦੇ ਅਕੋਰਡਿੰਗ ਜਿਹੜੇ ਵੀ ਫੀਲਡ ਦੇ ਵਿੱਚ ਬੱਚਾ ਜਾਣਾ ਚਾਹੁੰਦਾ ਹੈ, ਚਾਹੇ ਉਹ ਇੰਜੀਨੀਅਰਿੰਗ ਲਾਈਨ ਹੋਵੇ, ਮੈਡੀਕਲ ਲਾਈਨ ਹੋਵੇ ਜਾਂ ਆਰਮੀ ਆਫੀਸਰ ਬਣਨਾ ਜਾਂ UPSC clear ਕਰਨੀ ਹੈ ਬੱਚੇ ਨੇ, ਜੋ ਉਹਦਾ ਏਮ ਹੈ, ਚਾਹੇ ਉਹ ਸਪੋਰਟਸ ਪਰਸਨ ਬਣਨਾ ਚਾਹੁੰਦਾ ਹੈ, ਉਹਦੇ ਅਕੋਰਡਿੰਗਲੀ ਬੱਚਿਆਂ ਨੂੰ ਰੈਗੂਲਰ ਕਲਾਸਿਸ ਦੇ ਨਾਲ ਨਾਲ ਕੋਚਿੰਗ ਦਿੱਤੀ ਜਾਂਦੀ ਹੈ ਫ੍ਰੀ ਆਫ ਕਾਸਟ। ਇਸ ਤੋਂ ਇਲਾਵਾ school of eminence the test clear ਕਰਨ ਵਾਲੇ ਬੱਚਿਆਂ ਨੂੰ ਸਪੈਸ਼ਲ ਫੈਸਿਲਿਟੀਜ਼ ਦਿੱਤੀਆਂ ਜਾਂਦੀਆਂ, ਜਿਵੇਂ ਕਿ ਇੱਕ ਸਪੈਸ਼ਲ ਯੂਨੀਫਾਰਮ ਬੱਚਿਆਂ ਲਈ ਦਿੱਤੀ ਜਾਂਦੀ ਹੈ, ਸਪੈਸ਼ਲੀ ਡਿਜ਼ਾਈਨ ਕੀਤੀ ਹੋਈ ਹੈ। ਬੱਚਿਆਂ ਨੂੰ ਟਰਾਂਸਪੋਰਟ ਦੀ ਫੈਸਿਲਿਟੀ ਦਿੱਤੀ ਗਈ ਹੈ, ਜਿਹੜੇ ਬੱਚੇ ਦੂਰ ਦੇ ਇਲਾਕਿਆਂ ਤੋਂ ਆਉਂਦੇ ਨੇ।